ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਓ ਵੀਰ ਜੀ, ਆਓ।
ਮਾਤਾ ਕਿੱਦਾਂ ਵੀਰ ਦਾ ਠੀਕ ਆ ਹੁਣ?
ਹਾਂਜੀ।
ਆ ਗਿਆ ਹਸਪੀਟਲ ਤੋਂ?
ਵੀਰ।
ਹਾਂਜੀ।
ਨਹੀਂ ਕਿਹਾ ਜੇ ਦਵਾਈ ਲੈਣ। ਆਓ ਆਓ, ਅੰਦਰ ਆਓ ਵੀਰ ਜੀ।
ਕੋਈ ਨਹੀਂ, ਕੋਈ ਨਹੀਂ, ਆ ਗਏ ਬੀਬੀ ਜੀ, ਆ ਗਏ।
ਹਾਂਜੀ, ਆ ਜਾਓ।
ਸਮਾਨ ਲਾ ਹੀ ਲਈਏ ਬਾਈ, ਸਮਾਨ ਲਾ ਹੀ ਲਈਏ।
ਹੂੰ।
ਹਾਂ, ਬਾਬਾ ਜੀ ਆਏ ਕੱਲ।
ਬਾਹਰ ਲਾਉਣੇ ਕਰ ਦੇਣੀ, ਬੰਦ ਕਰਤੀ।
ਬਾਹਰ ਚੁੱਕਿਆ ਕੱਟਿਆ ਸਮਾਨ ਵੇਖਿਆ ਹੀ।
ਹਾਂਜੀ ਹਾਂਜੀ।
ਇਹ ਘਰ ਵਾਲਾ ਜ਼ਿਆਦਾ ਬਿਮਾਰ ਰਹਿੰਦਾ ਹੈ।
ਉਹ ਅੱਗੇ ਜ਼ਿਆਦਾ ਇੱਧਰ।
ਹਾਂਜੀ। ਆ ਮੈਂ ਵੀ ਤੁਰੀ ਜਾਂਦੀ ਸਾਂ, ਮੇਰਾ ਵੀ ਚੂੜਾ ਟੁੱਟ ਗਿਆ, ਨਾ ਮੈਂ ਹੀ ਕੁਛ ਕਰਕੇ ਦੇ ਸਕਦੀ ਨਾ ਵਿਚਾਰੇ ਬੱਚਿਆਂ ਨੂੰ।
ਬਾਬਾ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਵਧੀਆ ਬਾਬਾ ਜੀ, ਵਧੀਆ ਬਾਬਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆ ਬਹਿ ਹੀ ਗਿਆ ਵਾ ਸਾਰੇ ਅਜੇ ਤੇ ਨਹੀਂ ਸਾਡੇ ਕੋਲੋਂ ਬਣਿਆ ਬੁਣਿਆ।
ਨਹੀਂ
ਆ ਜਾਓ, ਆ ਜਾਓ, ਲੰਘ ਆ ਜਾਓ, ਚੱਪਲਾਂ ਪਾ ਕੇ ਲੰਘੋ, ਪੈਰ ਜ਼ਿਆਦਾ ਲਿਬੜਨਗੇ। ਆ ਵੇਖੋ ਆਹ ਘਰ ਦੀ ਹਾਲਤ। ਹੁਣ ਇਹ ਭੈਣ ਭਰਾਵਾਂ ਦੇ ਤੇ ਕੋਈ ਦੋਸ਼ ਨਹੀਂ ਹੈਗਾ, ਇਹ ਤੇ ਰੱਬ ਦੀ ਕੀਤੀ ਆ।
ਇਹ ਜਦੋਂ ਖਲੋ ਗਿਆ ਨਾ ਫਿਰ
ਆਏ ਬੱਚਾ ਵੀ ਬਿਮਾਰ ਰਹਿੰਦਾ, ਕੀ ਕਰੀਏ ਅਸੀਂ ਪੁੱਤਰ, ਜ਼ਿਆਦਾ ਤੰਗ ਹੋ ਗਏ ਆ
ਪੰਜ ਪੰਜ ਫੁੱਟ ਇੱਥੇ ਸੀਗਾ।
ਮਿੱਟੀ ਭਰੀ ਹੋਈ ਮਾੜੀ ਜੀ।
ਕਿਉਂਕਿ ਬੇਟਾ ਸਾਡਾ ਬਹੁਤ ਬਿਮਾਰ ਰਹਿੰਦਾ ਹੈ।
ਹੂੰ
ਪੈਰ ਸਲਿੱਪ ਕਰ ਗਿਆ।
ਕੱਪੜੇ ਵਿੱਚ ਪਏ ਸਾਰੇ, ਸਾਰੀ ਮਿੱਟੀ ਭਰੀ ਪਈ।
ਪਤਾ ਲੱਗਾ ਕੀ ਚੱਕਰ ਕੀ ਪਿਆ ਇਹ ਉਹ ਲੜਿਆ ਜੋ? ਹਾਂਜੀ। ਮੈਂ ਤਾਂ ਲੱਤ ਤੇ ਲੜਿਆ ਕੱਲ ਕਹਿੰਦੇ, ਪਤਾ ਲੱਗਾ ਕੁਛ ਉਹਦਾ?
ਉਹ ਬੇਟਾ ਪਤਾ ਕੀ ਆ, ਆ ਪਾਣੀ ਪੂਣੀ ਦੇ ਵਿੱਚੋਂ ਦੇ ਲੰਘਦੇ ਰਹੇ ਹੈ, ਉਹਨੇ ਖੁਰਕਿਆ ਹੀ ਖੁਰਕ ਲੱਤ ਦੀ ਅਲੱਗ ਚੀਜ਼ ਆ, ਜਿਹੜੇ ਉਹਨਾਂ ਦੇ ਲੀਵਰ ਆ, ਪਤਾ ਨਹੀਂ ਭਾਣਾ ਮਾਲਕ ਦਾ, ਦੋਨਾਂ ਭਰਾਵਾਂ ਦੇ ਖਰਾਬ ਹੋ ਗਏ। ਇੱਕ ਤੇ ਅਸੀਂ ਏਦਾਂ ਹੀ ਕੁਝ ਸਾਨੂੰ ਭੈਣ ਭਰਾਵਾਂ ਨੇ ਪੈਸੇ ਦਿੱਤੇ, ਛੇ ਲੱਖ ਰੁਪਈਆ ਲਾਇਆ
ਕਿਤਾਬਾਂ ਬਾਬਾ ਜੀ?
ਤੇ ਉਹਨੂੰ ਠੀਕ ਆ ਜੇ ਕਰਕੇ ਲਿਆਏ ਤੇ ਦੂਜੇ ਦੇ ਪੇਟ 'ਚ ਪਾਣੀ ਭਰ ਗਿਆ।
ਨਹੀਂ, ਕੱਪੜੇ।
ਉਹਦਾ ਵੀ ਲੀਵਰ ਡਾਕਟਰਾਂ ਨੇ ਕਿਹਾ ਵੀ ਇਦਾਂ ਹੀ ਆ, ਤੁਸੀਂ ਹੁਣ ਇਹਨਾਂ ਨੂੰ ਦਵਾਈਆਂ ਦਵਾਈਆਂ ਤੇ ਚੱਲਣਗੇ ਜਿੰਨਾ ਚਿਰ।
ਤੁਸੀਂ ਬੀਬੀ ਜੀ ਇੱਥੇ ਹੀ ਸੀਗੇ ਜਦੋਂ ਪਾਣੀ ਆਇਆ?
ਹਾਂ ਵੀਰ, ਮੈਂ ਬੇਟਾ ਅਸੀਂ ਜਦੋਂ ਪਾਣੀ ਆ ਗਿਆ ਨਾ, ਪਹਿਲਾਂ ਤਾਂ ਸਾਨੂੰ ਕਿਤੇ ਫੋਨ ਆਇਆ ਗਿਆ ਰਿਸ਼ਤੇਦਾਰਾਂ ਦਾ, ਪਾਣੀ ਆਉਣ ਲੱਗਾ।
ਫਿਰ ਕਿੱਥੇ ਗਏ ਤੁਸੀਂ? ਹਾਂਜੀ।
ਬਾਅਦ ਵਿੱਚ ਉਹਨਾਂ ਨੇ ਕਹਿ ਤਾ ਨਹੀਂ, ਰੁਕ ਗਿਆ ਪਾਣੀ, ਇਹ ਇੰਨਾ ਜ਼ਿਆਦਾ ਨਹੀਂ ਆਉਣਾ।
ਅੱਛਾ।
ਅਹ ਬੱਚੇ ਮੇਰੇ ਦੋਨੋਂ ਵੱਡੇ ਬੇਟੇ ਦੋਵੇਂ ਬਿਮਾਰ ਆ, ਪਰਮਾਤਮਾ ਦਾ ਆਇਆ ਭਾਣਾ ਮਾਲਕ ਦਾ, ਦੋਨੋਂ ਬਿਮਾਰ।
ਹਾਂਜੀ।
ਜਦੋਂ ਉਹਨਾਂ ਨੇ ਦੋ ਵਜੇ ਨਾ ਅਸੀਂ ਉੱਠ ਉੱਠ ਕੇ ਮੈਂ ਇਹਨਾਂ ਨੂੰ ਕਿਹਾ, ਚੱਲ ਫਰਿੱਜਾਂ ਤਾਂ ਕਰ ਲਓ, ਥੋੜੇ ਕੱਪੜੇ ਪਾਉਣ ਵਾਲੇ ਤਾਂ ਕਰ। ਕਹਿੰਦੇ, ਮੰਮੀ ਸਾਡੇ ਇੰਨੀ ਦਰਦ ਹੁੰਦੀ ਆ, ਸਾਡੇ ਕੋਲੋਂ ਕੱਪੜੇ ਨਹੀਂ ਚੁੱਕੇ ਜਾਣੇ। ਤੇ ਮੈਂ ਇਹਨੂੰ ਆਨੀ ਆ, ਪੁੱਤ ਤੂੰ ਚੁੱਕ। ਆਂਦੀ, ਮੰਮੀ ਮੈਂ ਇਕੱਲੀ ਕਿੱਦਾਂ ਚੁੱਕਾਂ, ਮੇਰਾ ਨਾ ਚੂੜਾ ਡਿੱਗ ਗਿਆ, ਤਿਲਕ ਗਈ ਤੇ ਕਰੈਕ ਹੋ ਗਿਆ।
ਹੂੰ।
ਤੇ ਮੈਂ ਕਿਹਾ, ਪੁੱਤ ਚੁੱਕਿਆ ਤੇ ਮੇਰੇ ਕੋਲੋਂ ਵੀ ਕੁਛ ਨਹੀਂ ਜਾਂਦਾ। ਤੇ ਅਸੀਂ ਨਾ ਗੁੱਸਾ ਜਿਵੇਂ ਮਨ ਨੂੰ ਆਇਆ ਵੀ ਆਏ ਤੁਸੀਂ ਇੰਨੇ ਵਧੀਆ ਜੇ ਤੇ ਤੁਸੀਂ ਦੋਵੇਂ ਬਿਮਾਰ ਹੋ ਗਏ ਤੇ ਮੈਂ ਹੁਣ ਕੀ ਕਰ ਸਕਨੀ ਆ। ਮੈਂ ਵੀ ਤੇ ਚਾਹ ਬਣਾਈ ਆ ਕੋਈ ਸਾਢੇ ਕੁ ਤਿੰਨ, ਉੱਠ ਕੇ ਮੂੰਹ ਹੱਥ ਧੋ ਕੇ ਚਾਹ ਬਣਾ ਕੇ ਤੇ ਮੈਂ ਵੀ ਪੈ ਗਈ ਲੰਮੇ। ਲੰਮੇ ਪਈ ਤੇ ਮੁੜ ਕੇ ਉਦੋਂ ਹੀ ਪਤਾ ਲੱਗਾ ਜਦੋਂ ਹੜ੍ਹ ਉੱਤੇ ਚੜ ਗਿਆ ਸਾਡੇ। ਅਸੀਂ ਨੱਸ ਕੇ ਗੇਟ 'ਚ ਗਏ ਆ।
ਦਿਨੇ ਦਿਨੇ
ਹਾਂਜੀ, ਦੇਣੇ ਦੇਣੇ।
ਹਾਂਜੀ, ਨਹੀਂ ਨਹੀਂ, ਮਤਲਬ ਸਾਢੇ ਕੁ ਪੰਜ ਦਾ
ਦਿਨੇ।
ਸਵੇਰੇ ਸਾਢੇ ਪੰਜ ਵਜੇ ਸਵੇਰੇ?
ਟਾਈਮ ਆ। ਹਾਂਜੀ, ਤੇ ਆਪਾਂ ਨੱਸ ਕੇ ਬਾਹਰ ਨਿਕਲੇ ਆ ਤੇ ਸਾਡੇ ਨਾ ਵਿਹੜੇ 'ਚ ਇੰਨਾ ਇੰਨਾ ਪਾਣੀ ਆ, ਗਵਾਂਢੀਆਂ ਦਾ ਟਰੈਕਟਰ ਆਉਂਦਾ ਪਿਆ ਸੀ।
ਹਾਂਜੀ ਹਾਂਜੀ।
ਅਸੀਂ ਉਹਨਾਂ ਦੇ ਅੱਗੇ ਹੀ ਹੋ ਗਏ। ਅਸੀਂ ਕਿਹਾ ਸਾਨੂੰ ਵੀ ਚੜਾ ਲਓ, ਸਾਨੂੰ ਕੋਰੀਡੋਰ ਤੋਂ ਲੈ ਜਾਓ। ਕੋਈ ਅਸੀਂ ਕੱਪੜਾ ਚੁੱਕਣਾ ਕੀ, ਸਿਰਫ ਬੇਟੀ ਚੁੱਕੀ, ਇਹ ਵੀ ਪਾਣੀ 'ਚ ਡਿੱਗ ਪਈ।
ਸ਼ੁਕਰ ਆ ਆਪਣਾ ਆਪ ਹੀ ਬਚਿਆ ਮਾਂ।
ਫਟਾਫਟ ਇਹਦੇ ਪਾਪਾ ਨੇ ਤਾਂ ਚੁੱਕੀ। ਉਹਨਾਂ ਸਾਡਾ ਟਰੈਕਟਰ ਜਦੋਂ ਰੋਕ ਕੇ ਸਾਨੂੰ ਚੜਾ ਲਿਆ ਨਾ ਉੱਤੇ, ਤੇ ਜਦੋਂ ਅਸੀਂ ਆ ਮੇਰੇ ਜੇਠ ਆ ਤੇ ਇਹ ਚਲੋ ਇਹਨਾਂ ਦੇ ਬੱਚੇ ਬਾਹਰ ਬੂਰ ਆ, ਮੇਰੇ ਬੱਚੇ ਦੋਨੋਂ ਹੀ ਬਿਮਾਰ ਰਹਿੰਦੇ ਆ ਮਤਲਬ ਕਾਫੀ ਟਾਈਮ ਤੋਂ। ਤੇ ਇਹ ਜਦੋਂ ਬਾਹਰ ਇਹਨੇ ਆਵਾਜ਼ ਮਾਰੀ ਵੀ ਮੇਰਾ ਟਰੈਕਟਰ ਪਲਟ ਗਿਆ ਤੇ ਮੈਂ ਭੱਜ ਕੇ ਘਰ ਆ ਗਿਆ ਏ, ਮੈਂ ਭੱਜ ਕੇ ਤੇ ਤੁਸੀਂ ਮੇਰੇ ਘਰ ਚੜਾ ਦਿਓ। ਉਹ ਗੁਆਂਢੀਆਂ ਦਾ ਟਰੈਕਟਰ ਜਦੋਂ ਇਹਨਾਂ ਦੇ ਘਰ ਚੜਿਆ ਤੇ ਟਰੈਕਟਰ ਦੀ ਟਰਾਲੀ 'ਚ ਪਾਣੀ ਵੜ ਗਿਆ। ਫਟਾਫਟ ਅਸੀਂ ਕੰਧਾਂ ਨੂੰ ਹੱਥ ਪਾ ਕੇ ਤੇ ਇਹਨਾਂ ਦੀ ਉੱਪਰ ਉਹ ਵੇਖਿਆ ਛੱਤ ਉੱਤੇ, ਉਹਨਾਂ ਆਵਾਜ਼ਾਂ ਮਾਰਤੀ ਵੀ ਹੁਣ ਕੁਝ ਨਾ ਵੇਖਿਓ, ਰੁੜਨ ਦੋ ਜੋ ਰੁੜਦਾ ਤਾਂ ਆ ਜਾਓ, ਤਾਂ ਆ ਜਾਓ।
ਹਾਂਜੀ। ਆ ਜਾਨ ਬਚਾ ਲਓ ਮਤਲਬ।
ਹਾਂਜੀ, ਬਾਅਦ ਵਿੱਚ ਇੱਕ ਦਿਨ ਫਿਰ ਇਹਨਾਂ ਘਰੋਂ ਰੋਟੀ ਰਾਟੀ ਖਾਧੀ।
ਹੂੰ।
ਅਗਲੇ ਦਿਨ ਇਹਨਾਂ ਦੀ ਟਾਂਚੀ ਦਾ ਪਾਣੀ ਮੁੱਕ ਗਿਆ, ਨਾ ਇਹਨਾਂ ਘਰ ਆਟਾ ਨਾ ਚਾਹ ਬਣੀ, ਪਾਣੀ ਹੁੰਦਾ ਤਾਂ ਕੁਛ ਹੁੰਦਾ।
ਹੋਰ ਕੋਈ ਥੱਲੇ ਸਭ ਕੁਝ ਭਿੱਜ ਗਿਆ।
ਫਿਰ ਕੋਈ ਇਹਨਾਂ ਨੇ ਸੁੱਖੀ ਨੂੰ ਘਰੇ ਮੇਰੇ ਜੇਠ ਦੇ ਬੇਟੇ ਦੀ ਕੋਈ ਹੋਏਗੀ ਗੱਲਬਾਤ ਉਹਨਾਂ ਨਾਲ, ਤੇ ਉਹਨਾਂ ਨੂੰ ਫੋਨ ਕੀਤਾ। ਬਾਅਦ ਚ ਉਹਨੇ ਘਰੇ ਕਿਸ਼ਤੀਆਂ ਭੇਜੀਆਂ ਨੇ।
ਸੁੱਖੀ ਰੰਧਾਵੇ ਨੇ?
ਹਾਂਜੀ, ਪਤਾ ਨਹੀਂ ਉਹਨੇ ਭੇਜੀਆਂ, ਮੈਨੂੰ ਇਸ ਗੱਲ ਦਾ ਪਤਾ ਨਹੀਂ, ਪਰ ਉਹਨੇ ਫੋਨ ਜ਼ਰੂਰ ਕੀਤਾ ਵੀ ਮੈਂ ਤੁਹਾਡੀ ਦੇਖਭਾਲ ਕਰਾਂਗੀ ਉਹਨਾਂ ਦੇ ਘਰ। ਤੇ ਉਹਨਾਂ ਨੇ ਫਿਰ ਕਿਸ਼ਤੀਆਂ ਭੇਜੀਆਂ। ਜਦੋਂ ਢਾਈ ਕੁ ਵਜੇ ਨਾ, ਫਿਰ ਸਾਨੂੰ ਕਿਸ਼ਤੀਆਂ ਤੋਂ ਉਹਨਾਂ ਬਾਹਰ ਸੜਕ ਤੇ ਕੱਢ ਦਿੱਤਾ। ਉੱਥੇ ਫਿਰ ਫੌਜੀ ਵਿਚਾਰਿਆਂ ਨੇ ਆਪਣਾ ਪ੍ਰਸਾਦਾ ਪਾਣੀ ਲਿਆਂਦਾ ਸੀ।
ਉਹ ਫਿਰ ਇਹ ਖਾਲਸਾ ਏਡ ਦੀਆਂ ਹੋਣੀਆਂ ਕਿਸ਼ਤੀਆਂ ਜੀ।
ਉਹਨਾਂ ਨੂੰ ਦੋ ਦੋ, ਹਾਂਜੀ, ਦੋ ਦੋ ਪੂਰੀਆਂ ਦੇਤੀਆਂ ਨੇ।
ਖਾਲਸਾ ਏਡ ਦੀਆਂ ਤੇ ਐਨਡੀਐਫ ਦੀਆਂ ਇੱਥੇ ਚੱਲਦੀਆਂ ਜੀ।
ਖਾਲਸਾ ਏਡ ਦੀਆਂ। ਹੂੰ।
ਤੇ ਆ ਕੁਝ ਮਤਲਬ ਆਏ।
ਨਹੀਂ ਜੀ। ਤੇ ਬਾਬਾ ਦੀਪ ਸਿੰਘ ਵਾਲੇ ਵੀ ਉਤਰੇ, ਛੇ ਕਿਸ਼ਤੀਆਂ ਸੀ ਉਹਨਾਂ ਦੀਆਂ।
ਅੱਛਾ ਜੀ।
ਹਾਂਜੀ ਹਾਂਜੀ, ਆਏ ਖਾਲਸਾ ਵਾਲੇ ਵੀ ਲੈ ਕੇ ਆਏ ਸੀ
ਬਾਬਾ ਦੀਪ ਸਿੰਘ ਵਾਲਿਆਂ ਦੀਆਂ।
ਆਹ ਤੇ ਸਰਕਾਰ ਨੇ ਤੇ ਨਹੀਂ ਕੁਝ ਵੀ
ਕਿਸ਼ਤੀਆਂ। ਹਾਂਜੀ, ਨਹੀਂ
ਨਾ ਨਾ ਨਾ, ਕੁਛ ਨਹੀਂ, ਕੋਈ
ਕੀਤਾ ਇੱਧਰ।
ਕੀਤਾ, ਨਹੀਂ ਕੀਤਾ, ਬਸ ਆ ਸਾਰਾ ਪੰਜਾਬ ਦੇ ਵੀਰਾਂ ਨੇ ਕੀਤਾ ਹੈ ਰੋਟੀ
ਉਹ ਨਹੀਂ ਸਰਕਾਰ ਦਾ।
ਹਾਂਜੀ ਹਾਂਜੀ।
ਪਾਣੀ ਦਾ ਵੀ, ਤੇ ਆ ਥੋੜਾ ਆਟਾ ਦੇ ਕੇ ਗਏ ਆ ਦਸ ਕੁ ਕਿਲੋ ਸਾਡੇ ਘਰ।
ਠੀਕ ਹੈ ਵੀਰ ਜੀ, ਕਰੀਏ।
ਹਾਂਜੀ ਹਾਂਜੀ।
ਕੁਝ ਮਤਲਬ ਕੱਪੜਾ ਟਾਕੀ ਤੇ ਕੋਈ ਨਹੀਂ ਸੌਦਾ, ਤੇ ਦਵਾਈ ਦਾਰੂ ਵੀ ਮਤਲਬ ਥੋੜਾ ਥੋੜਾ ਜਿਵੇਂ ਦਰਦਾਂ ਦੁਰਦਾਂ ਦੀਆਂ ਦਵਾਈਆਂ ਦੇ ਕੇ ਗਏ ਨੇ।
ਕੋਈ ਨਹੀਂ ਕੱਪੜਾ।
ਆਹ ਸਾਰੀ ਤੂੜੀ ਬਾਹਰੋਂ ਹੀ ਆਈ ਆ?
ਹਾਂਜੀ,
ਤੂੜੀ।
ਨਹੀਂ ਜੀ,
ਹਾਂ।
ਨਹੀਂ ਪੁੱਤਰ, ਇਹ ਤੂੜੀ ਤੁਰਿਆ ਨਹੀਂ ਨਾ ਉੱਤੇ ਜਾਂਦਾ,
ਇਹਨਾਂ ਨੇ ਆਪ ਖਿਲਾਰੀ ਆ,
ਸੁਕਾਉਣ ਵਾਸਤੇ ਪਾਈ ਮਤਲਬ।
ਤੇ ਫਿਰ ਤੁਰਨ ਵਾਸਤੇ ਉੱਤੇ ਪਾਈ ਆ ਲਿਆ।
ਆਪ ਖਿਲਾਰੀ ਆ ਵੀ ਤੜਕੇ ਦਾ ਬੰਦਾ
ਠੀਕ।
ਤਿਲਕਣ ਬਾਜੀ ਘੱਟ ਕਰਨ ਵਾਸਤੇ।
ਹਾਂਜੀ ਹਾਂਜੀ।
ਬੇਟਾ ਦੀ ਸੇਵਾ ਕੀ ਹੋਈ ਸੀ? ਕੋਈ ਚਾਹ ਪਾਣੀ?
ਹਾਂ ਯਾਰ, ਪਹਿਲਾਂ ਹੀ ਛੱਡਿਆ ਹੋਇਆ।
ਹਾਂਜੀ।
ਡਿਜ਼ਾਈਨ ਬਣਾਇਆ ਨੇ।
ਹੁਣ ਆ ਟਾਈਮ ਤੇ ਵੀਰ ਜੀ ਇੰਨੀ ਕੁ ਮੁਸ਼ਕਲ ਬਣੀ ਆ, ਹਜੇ ਅਸੀਂ ਹੁਣੇ ਨੂੰ ਸੱਸ ਗੱਲਾਂ ਕਰਨੇ, ਦਿਲ ਕਰਦੇ ਘਰ ਛੱਡ ਕੇ ਚੱਲ ਜੀਏ ਵੀ ਗੁਜ਼ਾਰਾ ਤਾਂ ਅੱਗੇ ਹੀ ਬੜੀ ਮੁਸ਼ਕਲ ਸੀ, ਜਿੰਨਾ ਘਰਾਂ 'ਚ ਬਿਮਾਰੀ ਆਹ ਹੀ ਪੈਲੀ ਵੇਚ ਕੇ ਘਰ ਬਣਾਇਆ।
ਇੱਥੋਂ ਤੱਕ ਆਇਆ ਸੀ ਪਾਣੀ। ਠੀਕ ਹੈ
ਹੋਰ ਸਾਡੇ ਬੱਚਿਆਂ ਕਮਾਈ ਕੋਈ ਨਹੀਂ ਕੀਤੀ, ਇਦਾਂ ਹੀ ਵਿਚਾਰੇ ਨਾ ਤਾਂ ਕੋਈ ਕੰਮ ਹੀ ਮਿਲਿਆ ਤੇ ਮੁੜ ਕੇ ਦੋਵੇਂ ਬਿਮਾਰ ਨੇ ਤੇ ਅਸੀਂ ਪੈਲੀ ਵੇਚ ਕੇ ਘਰ ਬਣਾਇਆ।
ਜੀ।
ਕੋਈ
ਤੇ ਹੁਣ ਬਿਸਤਰਾ ਬੁਸਤਰਾ ਚਾਹੀਦਾ ਆਪ ਜੀ ਨੂੰ?
ਹੈਂ?
ਬਿਸਤਰਾ ਬੁਸਤਰਾ?
ਬਿਸਤਰਿਆਂ ਨੂੰ ਤਿੰਨ ਚਾਰ ਕੰਬਲ ਤੇ ਕੋਈ ਵੀਰ ਆ ਕੇ ਦੇ ਗਿਆ ਸੀ ਜਿੱਦਣ ਜ਼ਿਆਦਾ ਹੀ ਹਾ ਪਾਣੀ ਹੀ ਆ।
ਅੱਛਾ ਜੀ, ਠੀਕ ਹੈ ਜੀ। ਤੇ ਰਾਸ਼ਨ ਰੂਸ਼ਨ?
ਰਾਸ਼ਨ ਹੈ ਤੇ ਦੇ ਜਾਓ।
ਹਾਂਜੀ, ਚਲੋ।
ਬਿਸਤਰਾ ਲੈਣਾ ਕੋਈ?
ਬਿਸਤਰਾ ਤਾਂ ਨਹੀਂ ਲੈਣਾ ਕੋਈ? ਹਾਂਜੀ।
ਸਾਨੂੰ ਇੱਕ ਇੱਕ ਖੇਸ, ਇੱਕ ਇੱਕ ਕੰਬਲ ਤੇ।
ਜੇ- ਜਿਹੜੀ ਚੀਜ਼ ਦੀ ਲੋੜ ਆ ਬਾਬਾ ਜੀ, ਉਹ ਲੈ ਲਓ। ਹਾਂਜੀ ਹਾਂਜੀ
ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਉਹ ਲੈ ਲਓ, ਜੇ ਨਹੀਂ ਲੋੜ ਤੇ ਕੋਈ ਨਹੀਂ, ਹੋਰ ਕਿਸੇ ਤੁਹਾਡੇ ਭੈਣ ਭਰਾ ਨੂੰ
ਹਾਂਜੀ ਹਾਂਜੀ, ਕਿਉਂਕਿ
ਹਾਂਜੀ ਹਾਂਜੀ।
ਚਲੀ ਜਾਊ।
ਹੋਰ ਵੀ ਕਾਫੀ ਪਰਿਵਾਰ ਨੇ, ਫਿਰ ਆਪਾਂ ਉਹਨਾਂ ਤੱਕ ਜਿਹੜੀ ਪਹੁੰਚਦੀ ਹੈ ਜਿਹੜੀ ਕਰ ਦਾਂਗੇ।
ਹਾਂ,
ਦੇ ਦਿਓ ਰਾਸ਼ਨ, ਦੇ ਦਿਓ ਬੀਬੀ ਉਹ
ਹਾਂਜੀ,
ਆ ਜਾਓ ਬੇਟਾ।
ਬਿਸਤਰੇ ਜਿਹੜੇ।
ਚਲ ਆ ਜਾਓ ਫਿਰ, ਰਾਸ਼ਨ ਲੈ ਲਓ ਫਿਰ, ਆ ਜਾਓ।
ਆਟਾ ਸਾਨੂੰ ਮਿਲ ਗਿਆ ਪੰਦਰਾਂ ਵੀਹ ਕਿਲੋ
ਨਹੀਂ, ਹਾਂਜੀ
ਹਾਂਜੀ ਹਾਂਜੀ
ਆਟਾ ਹੈਗਾ ਤੇ ਖਰਾਬ ਹੋ ਜਾਏਗਾ।
ਹਾਂਜੀ, ਨਾ ਦੂਜੀ ਗਰੋਸਰੀ ਦਾ ਸਮਾਨ ਹੈ ਦੂਜਾ।
ਆਟਾ ਨਾ ਦੋ, ਸਰਫ, ਸਾਬਣ, ਤੇਲ, ਇਹ ਚੀਜ਼ਾਂ ਲੈ
ਹਾਂਜੀ ਹਾਂਜੀ ਹਾਂਜੀ, ਜੋ ਜੋ
ਫਿਰ ਅੱਗੇ ਵੀ ਲੱਗੇ ਪਿੱਛੇ।
ਆ ਲਓ ਜੀ।
ਇਹ ਭੈਣ ਨੇ ਬੜਾ ਦੇ ਇੱਕ ਅੱਧਾ ਸੂਟ ਆ।
ਹਾਂਜੀ
ਠੀਕ ਹੈਗਾ ਵਾ, ਕੋਈ ਨਹੀਂ, ਦੇ ਦਿਓ ਉਹਨਾਂ ਨੂੰ।
ਭੈਣੇ, ਸੂਟ ਸਾਟ ਹੈਗੇ ਤੁਹਾਡੇ ਕੋਲ?
ਉਹ ਵਿਚਾਰੀ ਨੇ ਕੱਲ੍ਹ ਵਾਲੇ ਪਾਏ
ਠੀਕ ਠੀਕ,
ਇਹ ਆ ਗਿਆ ਪਾਏ ਨੇ ਵਿਚਾਰੇ ਨੇ ਕੱਪੜੇ।
ਆਇਆ, ਉਹ ਵਿਚਾਰਾ ਕੱਲ੍ਹ ਵਾਲੇ ਪਈ ਆ। ਚਲੋ ਕੋਈ ਨਹੀਂ,
ਚਲੋ ਠੀਕ।
ਹਾਂ, ਚਲੋ ਉਹ ਤਾਂ
ਚਲੋ।
ਬਸ ਠੀਕ
ਹਾਂਜੀ ਹਾਂਜੀ, ਬਿਸਤਰੇ
ਦਿੱਤਾ ਬੁੱਤਾ ਹੈਗਾ।
ਹੈ।
ਹੈਗੇ ਫਿਰ ਆਪਾਂ ਹੋਰ ਆਣਗੇ।
ਬਿਸਤਰੇ ਹੈਗੇ, ਕੰਬਲ ਕੰਬਲ ਮਿਲ ਗਏ ਜਾਂਦੇ।
ਹੋ ਗਿਆ। ਹਾਂਜੀ
ਹਾਂ, ਜਿਹੜਾ ਕੋਈ ਹੋਰ ਲੋੜਵੰਦ ਹੈ।
ਇੱਕ ਚੱਕਰ ਫੇਰ ਲਾਵਾਂਗੇ ਬੀਬੀ ਜੀ, ਇੱਕ ਚੱਕਰ ਇੱਕ ਹੋਰ ਲਾਵਾਂਗੇ।
ਹਾਂਜੀ ਬੇਟਾ। ਹਾਂ, ਇਹ ਉਸ ਘਰ ਵਾਲੇ ਆ ਤੇ ਮੈਂ ਇਸ ਘਰ ਵਾਲੀ, ਮੇਰਾ ਬੇਟਾ ਬਾਹਰ ਗਿਆ ਹੈ ਕਿਤੇ ਨਿਕਲ ਕੇ, ਦੋ ਘਰ ਹੈ।
ਅੱਛਾ ਜੀ,
ਹਾਂਜੀ।
ਕੋਈ ਨਹੀਂ, ਕਰੋ ਰਲ ਮਿਲ ਕੇ ਗੁਜ਼ਾਰਾ ਹੁਣ। ਕੋਈ ਨਹੀਂ,
ਔਰ ਇੱਕ ਚੱਕਰ ਲਾਵਾਂਗੇ ਤੁਹਾਡੇ ਘਰ।
ਚਲੋ ਇਹਨੇ ਇਹਨਾਂ ਦੇ ਘਰ। ਹਾਂ,
ਹਾਂਜੀ, ਇੱਕ ਚੱਕਰ ਹੋਰ ਲਾ ਲਾਂਗੇ, ਕੋਈ ਨਹੀਂ,
ਕੋਈ ਨਹੀਂ, ਕਰ ਆਵਾਂਗੇ ਫੇਰ।
ਚਲੋ ਜੇ ਕੋਈ ਖਰਚੇ ਖੁਰਚੇ ਦੀ ਸੇਵਾ ਪਾਣੀ ਹੋਏਗੀ ਤਾਂ ਕਰ ਦਿਓ।
ਕੋਈ ਨਹੀਂ।
ਕੋਈ ਗੱਲ ਨਹੀਂ, ਇੱਕ ਚੱਕਰ
ਉਹ
ਹਾਂਜੀ ਹਾਂਜੀ
ਲਾਵਾਂਗੇ।
ਜ਼ਿਆਦਾ।
ਜੋ ਸਰਿਆ ਨਾ ਤੁਹਾਡੇ ਨਾਲ ਕੋਈ ਵਾਅਦਾ ਨਹੀਂ ਕਰਦੇ
ਹਾਂ, ਹਾਂਜੀ,
ਹਾਂਜੀ
ਕਿ ਜੋ ਸਾਡੇ ਕੋਲ ਸਰਿਆ ਜ਼ਰੂਰ ਕਰਕੇ ਜਾਵਾਂਗੇ।
ਹਾਂ, ਸਰਦਾ ਅਨੁਸਾਰ।
ਹਾਂਜੀ ਹਾਂਜੀ
ਹੁਣ ਤੁਹਾਡੇ ਵੀ ਨੇ ਵੀਰ ਜੀ ਇੰਨੀ ਬੜੀ ਜਿਹੜੀ ਤੁਸੀਂ ਇੰਨੀ ਸੇਵਾ ਤੇ ਲੱਗੇ ਹੋਏ ਜੇ, ਨਹੀਂ ਤਾਂ ਉਦਣ ਦੇ ਤਾਂ ਆਪਾਂ ਭੁੱਖੇ ਮਰ ਜਾਂਦੇ, ਜਿਹੜੀ ਸਿੱਧੀ ਗੱਲ ਆ।
ਜੀ ਜੀ
ਜੀ ਜੀ
ਚਲੋ ਹੋਰ ਕੋਈ ਪੈਸਾ ਧੇਲਾ ਤਾਂ ਨਹੀਂ ਹੈਗਾ, ਦਾਣਾ ਫੱਕਾ ਤਾਂ ਘਰ ਹੈਗਾ ਹੀ ਆ,
ਹਾਂਜੀ ਹਾਂਜੀ
ਹਾਂਜੀ ਬੀਬੀ ਜੀ, ਚਲੋ ਅਹ ਮਹਾਰਾਜ ਕਿਰਪਾ ਕਰੇ।
ਉਹ ਤਾਂ ਖਾਂਦੇ ਹੀ ਆ ਨਗਦ ਉਧਾਰ ਲੈ ਕੇ।
ਅਸੀਂ ਅੱਗੋਂ ਇੱਕ ਘਰ ਤੋਂ ਹੋ ਕੇ ਆਏ, ਉਹਨਾਂ ਦਾ ਤੇ ਵਿਚਾਰੇ ਦਾ ਬਿਲਕੁਲ ਹੀ ਬੁਰੇ ਹਾਲਾਤ ਹੈ ਉਹਨਾਂ ਦੇ।
ਹਾਂਜੀ
ਆ ਪਿੱਛੇ ਜੇ ਉਹਨਾਂ ਦਾ ਘਰ, ਉਹਨਾਂ ਦੇ ਤੇ ਬਹੁਤ ਬੁਰੇ ਹਾਲਾਤ ਹੈ।
ਹਾਂਜੀ ਹਾਂਜੀ, ਮੈਂ ਵੇਖਿਆ ਹੈ ਉਹ ਜਿੰਨਾ ਤੇ ਇੱਕ ਕਮਰਾ ਹੈ।
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਕਮਰਾ
ਹਾਂਜੀ ਹਾਂਜੀ
ਹਾਂਜੀ,
ਵਿਚਾਰਿਆਂ ਦਾ। ਚਲੀਏ ਜੀ।
ਹਾਂਜੀ
ਉਹ ਵੀ ਮੇਰੀ ਸਕੀ ਭਣੇਵੀਂ ਹੈ।
ਹਾਂ ਹਾਂ ਹਾਂ, ਉਹਨਾਂ ਦਾ ਵੇਖ ਲਓ ਵਿਚਾਰਿਆਂ ਦਾ।
ਹਾਂਜੀ।
ਹੂੰ, ਪੁੱਛ ਲੈ ਬੇਟਾ।
ਹਾਂਜੀ।
ਇਹ ਦਿਹਾੜੀ ਕਰਨ ਵਾਸਤੇ ਕੰਮ ਕਰਨ ਆਇਆ ਸਾਡਾ, ਆਂਦਾ ਮੈਨੂੰ ਵੀ ਦੇ ਦਿਓ ਥੋੜਾ ਬਹੁਤਾ ਸੌਦਾ।
ਸੌਦਾ ਪਤਾ ਗਿਣਤੀ ਦਾ ਲਿਆਂਦਾ ਜੇ, ਤੇ ਜਿਹੜੇ ਘਰ ਨਾ
ਅਸੀਂ ਜਿਹੜੇ ਘਰ ਲਿਖ ਕੇ ਗਏ ਆ ਨਾ, ਉਹਨਾਂ ਦਾ ਲੈਂਦਾ।
ਹਾਂਜੀ।
ਹੁਣ ਜਿਵੇਂ ਤੁਸੀਂ ਕਹਿਤਾ ਨਾ, ਇਹ ਆਪਾਂ ਨੋਟ ਕਰ ਲਿਆ ਵਾ।
ਤੁਸੀਂ ਉਦੋਂ ਦੋ ਹਾਂ,
ਕੋਈ ਗੱਲ ਨਹੀਂ, ਇਹ ਦੁਬਾਰਾ ਸਾਡਾ ਇੱਕ ਚੱਕਰ ਲੱਗਣਾ, ਫਿਰ ਦੇਖ ਕੇ ਜਾਵਾਂਗੇ ਤੁਹਾਨੂੰ।
ਉਹਨਾਂ ਹੀ ਘਰਾਂ ਦੇ ਘਰਾਂ ਘਰ ਜੀ ਜਾ ਕੇ ਦੇ ਰਹੇ ਆ, ਜਿੱਥੇ ਜਿੱਥੇ ਲੋੜ ਆ।
ਉਹਨਾਂ ਨੇ ਵੀ ਇਹੋ ਗੱਲ
ਆ ਉਹ
ਤੇ ਕੱਲ
ਦੱਸੀ ਆ ਵੀ
ਵੀ ਇਸ ਤਰ੍ਹਾਂ
ਅਸੀਂ
ਅਸੀਂ ਆਏ ਹਾਂ।
ਹੀ
ਉਹ ਘਰ ਵੇਖ ਕੇ ਆਏ, ਉਹ ਅੱਗੇ।
ਫੋਨ ਨੰਬਰ ਦੇ ਦਿੱਤੇ ਉਹਨਾਂ ਨੂੰ ਕਿ ਜਿਹੜੀ ਚੀਜ਼ ਦੀ ਲੋੜ ਪਵੇਗੀ ਤੇ ਦੱਸਿਓ।
ਬਾਬਾ ਜੀ, ਉਹ ਵਿਗੜਿਆ ਵੀ ਹੋਰ ਪਿੰਡ ਪਿੰਡ ਵਿੱਚ ਕੱਖ ਨੇ ਪਿੰਡ ਦੇ ਲੋਕਾਂ ਨੇ ਨਾ ਇਸ
ਕੋਈ ਨਹੀਂ, ਚਿੰਤਾ ਨਾ ਕਰੋ, ਇਹ ਮੁੱਕਣ ਤੋਂ ਪਹਿਲਾਂ ਫੇਰ ਆ ਜਾਂਗੇ।
ਅਸੀਂ ਉਹ ਕੰਮ ਹੀ ਨਹੀਂ ਕਰਨ ਦੇ ਬੀਬੀ ਜੀ।
ਤਰ੍ਹਾਂ ਕਰਿਆ ਏ ਜਿਵੇਂ ਮਤਲਬ ਪੂਰੇ ਪੂਰੇ ਘਰ ਹੀ ਭਰ ਲਏ। ਇੱਕ ਡੇਰਾ ਬਾਬਾ ਨਾਨਕ ਤੋਂ ਬੀਬੀ ਦੇ ਘਰੋਂ ਤੀਹ ਬੋਰੀਆਂ ਫੀਟ ਦੀਆਂ ਨਿਕਲੀਆਂ, ਉਹਨਾਂ ਦੀ
ਉਹ
ਉਹ
ਚੰਗੀ ਵੀਡੀਓ
ਨਹੀਂ, ਨਜਾਇਜ਼ ਨਹੀਂ ਕਰਨਾ,
ਉਹ
ਬਣਾਈ ਆ।
ਛੱਡੋ ਉਹਨਾਂ ਨੂੰ ਤੁਸੀਂ।
ਉਹ ਉਹ
ਪਾਗਲ ਹੋ ਗਿਆ ਲੋਕ।
ਲੋਕ ਹੈ
ਪਰਮਾਤਮਾ ਨੇ ਵੇਖਣਾ, ਵੇਖਿਓ, ਉਹ ਸੱਚੇ
ਹਾਂਜੀ।
ਨਜਾਇਜ਼ ਨਹੀਂ ਕਰਨਾ ਚਾਹੀਦਾ।
ਪਾਤਸ਼ਾਹ ਵੇਖਣ ਡਿਆ ਵਾ।
ਉਹਨਾਂ ਵੱਲ
ਹੁਣ ਸਾਡਾ ਤਾਂ ਤੁਹਾਨੂੰ ਸਾਹਮਣੇ ਜਿਸਦਾ ਵੀ ਪਿਆ
ਹਾਂਜੀ
ਉਹਨਾਂ ਵੱਲ ਵੇਖ ਕੇ ਤੇ ਫਿਰ ਤੇ ਹੋਰ ਕੋਈ ਆ ਹੀ ਨਹੀਂ ਸਕਦਾ।
ਸਾਰਾ ਕੁਝ ਆ ਨਾ।
ਹਾਂਜੀ
ਹਾਂਜੀ ਹਾਂਜੀ
ਹਾਂਜੀ।
ਉਹਨਾਂ ਨੂੰ ਛੱਡ ਦੇ ਤੁਸੀਂ ਉਹਨਾਂ ਦੀ ਗੱਲ।
ਜੀ।
ਆਹ ਵੇਖੋ ਸਾਡੇ ਬੈੱਡ, ਸੋਫੇ, ਜੋ ਕੁਝ ਹੈ ਤੁਸੀਂ ਸਾਰਾ ਕੁਝ ਆਪਣੀ ਅੱਖੀਂ ਵੇਖਿਆ।
ਹਾਂਜੀ।
ਕੱਪੜਾ ਹੈ ਨਹੀਂ ਗਲ ਪਾਉਣ ਨੂੰ ਕੋਈ।
ਤੇ ਹੁਣ ਇਹਨਾਂ ਨੂੰ ਦੇ, ਤੁਸੀਂ ਇੱਥੇ ਦਿਹਾੜੀ ਕਰਨ ਆਏ?
ਨਹੀਂ, ਤੇ ਕੰਮ ਕਰਨਾ ਭਰਾ ਹੀ ਹੈ ਮੇਰਾ।
ਅੱਛਾ ਅੱਛਾ, ਕੋਈ ਨਹੀਂ।
ਨਹੀਂ ਨਹੀਂ, ਦਿਹਾੜੀ ਤੇ ਲਿਆਂਦਾ ਬੇਟਾ,
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਹਾਂ ਤੇ
ਝੂਠ ਨਹੀਂ ਬੋਲਣਾ ਹਨਾ।
ਕੋਈ ਨਹੀਂ ਵੀਰ ਜੀ, ਅਸੀਂ ਨਾ ਘਰਾਂ ਘਰਾਂ ਦੇ ਵਿੱਚ ਹੀ ਦੇ ਰਹੇ ਹਾਂ ਹੁਣ।
ਦਿਹਾੜੀ ਤੇ ਆ,
ਹਾਂ, ਦਿਹਾੜੀ ਤੇ
ਅਸੀਂ
ਦਿਹਾੜੀ ਤੇ
ਲਿਆਂਦਾ।
ਨਾ ਪਹਿਲਾਂ ਲਿਖੇ ਹੋਏ ਆ ਕਿਹੜੇ ਕਿਹੜੇ
ਲਿਆਂਦਾ ਵਾ, ਦਿਹਾੜੀ ਤੇ
ਹਾਂ,
ਪਰਿਵਾਰਾਂ ਨੂੰ ਦੇਣਾ, ਤੇ ਉਹਨਾਂ 'ਚ
ਆਇਆ ਵਾ।
ਦਿਹਾੜੀ ਦੇਣੀ ਪੰਜ ਸੌ ਰੁਪਈਆ।
ਲਿਆਂਦਾ ਸੀ ਰਾਸ਼ਨ। ਹਾਂਜੀ,
ਚਲੋ ਜੀ।
ਚਲੋ ਬਾਬਾ ਜੀ।